ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਮਾਰਨਿੰਗ ਦਾ ਹੀ ਟਾਈਮ ਆ ਤੇ ਹੁਣੇ ਹੁਣੇ ਮੈਂ ਬੈੱਡ ਸ਼ੀਟ ਚੇਂਜ ਕਰਕੇ ਹਟੀ ਆ ਤੇ ਤਬੀਅਤ ਥੋੜ੍ਹੀ ਪਹਿਲਾਂ ਨਾਲੋਂ ਠੀਕ ਆ, ਜ਼ਿਆਦਾ ਮਤਲਬ ਨਹੀਂ ਮੈਂ ਕਹਿ ਸਕਦੀ, ਥੋੜ੍ਹਾ ਫਰਕ ਆ, ਪਰ ਘਰ ਦੇ ਕੰਮ ਵੀ ਜ਼ਰੂਰੀ ਆ, ਹੈ ਨਾ। ਤੇ ਹੁਣ ਮੈਂ ਮਸ਼ੀਨ ਲਾ ਦੂੰਗੀ ਤੇ ਸੀਰਤ ਦੇ ਪਾਪਾ ਫਿਰ ਕੱਪੜੇ ਕੱਢ ਦੇਣਗੇ। 4-5 ਦਿਨ ਹੋ ਗਏ ਸੀਗੇ ਬੈੱਡ ਸ਼ੀਟ ਵਿਛੀ ਨੂੰ ਤੇ ਮੈਨੂੰ ਬੜੀ ਫਿਰ ਨਾ ਅੱਚ ਵੀ ਜਿਹੀ ਲੱਗ ਜਾਂਦੀ ਹੈ, ਅਲਕਤ ਬਹੁਤ ਆਉਂਦੀ ਹੈ ਜਦੋਂ ਇੰਨੇ ਕੁ ਦਿਨ ਹੋ ਜਾਣ ਵਿਛੀ ਨੂੰ। ਤੇ ਜਦੋਂ ਆਪਾਂ ਬਿਮਾਰ ਜਿਹੇ ਹੋਈਏ ਨਾ, ਫਿਰ ਆਪਣੀ ਹੀ ਸਮੈਲ ਜਿਹੀ ਨਾ ਆਪਦੀ ਆਉਂਦੀ ਰਹਿੰਦੀ ਹੈ ਵੀ ਬਿਮਾਰ ਜਿਹੇ ਦੀ ਆਏਂ ਮੈਨੂੰ ਇਹ ਚੀਜ਼ ਆਉਂਦੀ ਹੁੰਦੀ ਹੈ, ਲੱਗਦੀ ਰਹਿੰਦੀ ਹੈ। ਸੋ ਆਪਾਂ ਚੇਂਜ ਕਰਤੀ ਬੈੱਡ ਸ਼ੀਟ ਤੇ ਬਾਕੀ ਹੁਣ ਆਪਾਂ ਚੱਲ ਮਸ਼ੀਨ ਲਾ ਕੇ ਆਉਂਦੇ ਹਾਂ ਤੇ ਪੋਚਾ ਲਾਉਣ ਵਾਲਾ ਰਹਿ ਗਿਆ ਤੇ ਰੋਟੀ ਵਗੈਰਾ ਹਜੇ ਰੁਕ ਕੇ ਬਣਾਉਂਗੀ। ਪਹਿਲਾਂ ਮੇਨ ਮੇਨ ਕੰਮ ਕਰਦੀ ਹਾਂ ਤੇ ਮੈਂ ਕਿਹਾ ਚਲੋ ਪਹਿਲਾਂ ਵਲੌਗ ਸ਼ੁਰੂ ਕਰ ਲੈਂਦੇ ਹਾਂ ਤੇ ਤੁਸੀਂ ਬਣੇ ਰਹੋ ਵਲੌਗ ਦੇ ਨਾਲ ਨਾਲ, ਅੱਗੇ ਆਪਾਂ ਕੰਟੀਨਿਊ ਰੱਖਾਂਗੇ ਵੀਡੀਓ ਨੂੰ ਅੱਜ।
ਇੱਥੇ ਆ ਗਈ ਸੀ ਮੈਂ ਬੈੱਡਰੂਮ 'ਚ ਅਤੇ ਬੈੱਡਰੂਮ 'ਚ ਮੈਂ ਚੇਂਜ ਕਰ ਰਹੀ ਸੀਗੀ ਬੈੱਡ ਸ਼ੀਟ। ਅਤੇ ਕਾਫੀ ਦਿਨ ਹੋ ਗਏ ਸੀਗੇ, ਮਤਲਬ ਕਿ 4-5 ਦਿਨ ਹੋ ਗਏ ਸੀ ਬੈੱਡ ਸ਼ੀਟ ਚੇਂਜ ਕੀਤੀ ਨੂੰ। ਅਤੇ ਇੱਕ ਬੁਖਾਰ ਕਰਕੇ ਨਾ ਮੈਨੂੰ ਤਾਂ ਐਂ ਮਤਲਬ ਕਿ ਨਾ ਜਿਵੇਂ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ ਵੀ ਹਰ ਇੱਕ ਚੀਜ਼ 'ਚੋਂ, ਵੀ ਜਿਵੇਂ ਨਾ ਬਿਮਾਰ ਜਿਹੇ ਹੁੰਦੇ ਹਾਂ ਅਤੇ ਉੱਦਾਂ ਦਾ ਹੀ ਫੀਵਰ ਦੀ ਸਮੈਲ ਆਉਂਦੀ ਆ, ਪਤਾ ਨਹੀਂ ਕਿਵੇਂ ਆਉਂਦੀ ਵੀ ਹੈ ਕਿ ਨਹੀਂ, ਪਰ ਉਹ ਮੈਨੂੰ ਫੀਲ ਜਿਹਾ ਹੁੰਦਾ ਸੀਗਾ ਵੀ ਐਂ ਬਿਮਾਰ ਬਿਮਾਰ ਜਿਹੇ ਲੱਗਦੇ ਆ। ਅਤੇ ਫਿਰ ਐਂ ਫਰੈਸ਼ ਫੀਲ ਜਿਹਾ ਹੋਣ ਲੱਗ ਜਾਂਦਾ ਗਾ ਜਦੋਂ ਆਪਾਂ ਕੁਛ ਚੇਂਜ ਕਰ ਦਈਦਾ ਅਤੇ ਮੈਂ ਉਹੀ ਕਰ ਰਹੀ ਸੀਗੀ। ਅਤੇ ਕੱਢੇ ਨਹੀਂ ਸੀਗੇ ਕੱਪੜੇ ਮੈਂ, ਸੀਰਤ ਦੇ ਪਾਪਾ ਨੇ ਕੱਪੜੇ ਬਾਹਰ ਕੱਢਤੇ ਸੀਗੇ ਅਤੇ ਬਾਕੀ ਮੇਰਾ ਆਲਮੋਸਟ ਕੰਮ ਡਨ ਸੀਗਾ। ਅਤੇ ਪਿੱਛੇ ਟੇਬਲ 'ਤੇ ਵੀ ਦੇਖੋ ਸੀਰਤ ਦਾ ਖਿਲਾਰਾ, ਬੈਟ ਬਾਲ, ਹਾਕੀ, ਇਹਦੀ ਟੈਡੀ ਅਤੇ ਇਹਦੀ ਕਿੱਟ, ਪਤਾ ਨਹੀਂ ਸਾਈਕਲ ਹੀ ਕੀ ਕੁਛ ਰੱਖੀ ਖੜ੍ਹੀ ਆ। ਅਤੇ ਇਹ ਵੀ ਸਾਰਾ ਸਮੇਟਣਾ ਸੀਗਾ ਮੈਂ। ਅਤੇ ਰੋਟੀ ਵਗੈਰਾ ਸਾਰਾ ਮੇਰਾ ਡਨ ਸੀਗਾ, ਪੋਚੇ ਵੀ ਮੇਰੇ ਡਨ ਹੋ ਗਏ ਸੀਗੇ ਅਤੇ ਮੈਂ ਬਾਅਦ ਵਿੱਚ ਚੇਂਜ ਕਰ ਰਹੀ ਸੀਗੀ। ਅਤੇ ਬਾਕੀ ਇੱਥੇ ਹੀ ਮੇਰਾ ਸ਼ਾਇਦ ਨਾਲ ਦੀ ਨਾਲ ਨਾ ਮਨ ਕਰ ਰਿਹਾ ਸੀਗਾ, ਸ਼ਾਇਦ ਕਿ ਮਤਲਬ ਮੇਰੇ ਨਾ ਮਨ ਵਿੱਚ ਐਂ ਦੁਚਿੱਤੀ ਜਿਹੀ ਲੱਗੀ ਪਈ ਸੀ, ਮੇਰਾ ਦਿਲ ਕਰੇ ਵੀ ਮੈਂ ਕਿਤੇ ਜਾ ਕੇ ਆਵਾਂ, ਹੈ ਨਾ। ਮਤਲਬ ਮੇਰਾ ਮਨ ਐਂ ਕਰ ਰਿਹਾ ਸੀਗਾ ਵੀ ਮੇਰਾ ਘਰੇ ਮਨ ਜਿਹਾ ਨਹੀਂ ਸੀ ਲੱਗ ਰਿਹਾ, ਕੰਮ ਮੈਂ ਕਰ ਜ਼ਰੂਰ ਰਹੀ ਸੀ ਪਰ ਮੇਰਾ ਮਨ ਨਹੀਂ ਸੀ ਲੱਗ ਰਿਹਾ। ਫਿਰ ਮੈਂ ਇੱਦਾਂ ਕਰਦੀ ਕਰਦੀ ਨੇ ਮੈਂ ਸੀਰਤ ਦੇ ਪਾਪਾ ਨੂੰ ਕਹਿ ਹੀ ਦਿੱਤਾ ਕਿ ਮੈਂ 2 ਦਿਨ ਲਈ ਮਤਲਬ ਪਿੰਡ ਜਾ ਆਵਾਂ, ਹੈ ਨਾ, ਅਤੇ ਮੈਂ ਕਿਹਾ ਤੁਸੀਂ ਮੈਨੂੰ ਛੱਡ ਆਇਓ। ਅਤੇ ਬਾਕੀ ਇੱਕ ਦੋ ਮੈਨੂੰ ਹੋਰ ਜ਼ਰੂਰੀ ਕੰਮ ਵੀ ਸੀਗੇ ਅਤੇ ਉਹ ਵੀ ਮੈਂ ਨਿਪਟਾਉਣੇ ਸੀਗੇ, ਉਹ ਰੁਕ ਕੇ ਆਉਣਾ ਸੀ। ਫਿਰ ਮੈਂ ਕਿਹਾ ਵੀ ਚਲੋ ਹੁਣ ਉਹ ਵੀ ਨਿਪਟਾ ਹੀ ਦਿੰਦੇ ਹਾਂ ਲੱਗਦੇ ਹੱਥ, ਤਾਂ ਕਰਕੇ। ਅਤੇ ਮੈਂ ਕਿਹਾ ਵੀ ਚਲੋ ਮਤਲਬ ਮੈਂ ਉਹਦਾ ਪੱਕਾ ਮਨ ਇੱਥੇ ਬਣਾ ਲਿਆ ਸੀਗਾ ਵੀ ਮੈਂ ਸੀਰਤ ਦੇ ਪਾਪਾ ਨੂੰ ਕਹਿੰਦੀ ਹਾਂ ਵੀ ਤੁਸੀਂ ਸਾਨੂੰ ਛੱਡ ਆਓ ਅਤੇ ਅਸੀਂ 2 ਦਿਨ ਰਹਿ ਆਵਾਂਗੇ ਅਤੇ ਨਾਲੇ ਜਿਹੜੇ ਕੰਮ ਰਹਿੰਦੇ ਆ ਪੈਂਡਿੰਗ, ਨਾਲੇ ਉਹ ਕੰਮ ਕਰ ਆਵਾਂਗੇ। ਅਤੇ ਉਹ ਮਾਈਂਡ ਦੇ ਵਿੱਚ ਵੀ ਪਲੈਨ ਆਪਣਾ ਡਨ ਹੋ ਗਿਆ ਸੀਗਾ। ਅਤੇ ਲਓ ਜੀ, ਆਪਣੀ ਬੈੱਡ ਸ਼ੀਟ ਵੀ ਵਿਛ ਗਈ ਆ, ਹੁਣ ਪਿੱਲੋ ਰਹਿ ਗਏ ਸੀਗੇ ਵਿਛਾਉਣ ਵਾਲੇ ਅਤੇ ਮਤਲਬ ਪਿੱਲੋ ਸੈੱਟ ਕਰਕੇ ਰੱਖਣ ਵਾਲੇ, ਅਤੇ ਉਹ ਕਰ ਰਹੀ ਸੀਗੀ। ਅਤੇ ਪਿੱਛੋਂ ਸੀਰਤ ਦਾ ਜਿਹੜਾ ਖਿਲਾਰਾ ਪਾਇਆ ਹੋਇਆ ਵਾ ਉਹ ਚੁੱਕਣਾ ਵਾ। ਅਤੇ ਬਾਕੀ ਬਸ ਇਹ ਤਾਂ ਅਚਾਨਕ ਹੀ ਪਲੈਨ ਬਣ ਜਾਂਦਾ ਹੈ ਨਾ, ਜਦੋਂ ਕਿਤੇ ਜਾਣਾ ਹੋਵੇ, ਐਂ ਕੋਈ ਆਪਾਂ ਕਿਹੜਾ ਪਲੈਨਿੰਗ ਕਰਕੇ ਹੁੰਦਾ ਗਾ। ਅਤੇ ਬਸ ਮੇਰਾ ਦਿਲ ਕੀਤਾ, ਮੇਰੇ ਮਨ 'ਚ ਆਇਆ ਅਤੇ ਅਚਾਨਕ ਹੀ ਤੁਰ ਪਏ, ਹੈ ਨਾ।
ਬਸ ਅਚਾਨਕ ਪਲਾਨ ਬਣਿਆ ਤੇ ਅਚਾਨਕ ਹੀ ਉੱਠ ਕੇ ਤੁਰ ਪਏ। ਬਸ ਇਹ ਚੀਜ਼ ਹੋਈ ਸੀਗੀ ਵੀ ਬਸ ਵੀ ਸਾਰਾ ਕੁਛ ਫਟਾਫਟ ਹੀ ਆਪਦਾ ਪੈਕਿੰਗ ਕਰ ਲਈ, ਹੈ ਨਾ। ਤੇ ਕੰਮ ਸੀ ਜ਼ਰੂਰ ਮੇਰੇ, ਹੈ ਨਾ, ਪਰ ਉਹ ਮੈਨੂੰ ਹਜੇ ਐਂ ਸੀ ਮੈਂ ਰੁਕ ਕੇ ਕਰਨੇ ਆ। ਤੇ ਪਰ ਚਲੋ ਕੋਈ ਨਾ, ਤੇ ਹੁਣੇ ਹੁਣੇ ਉਹ ਵੀ ਹੁਣੇ ਨਿਪਟਾ ਆਵਾਂਗੇ। ਤੇ ਬਾਕੀ ਇੱਕ ਦੋ ਕੰਮ ਸਾਨੂੰ ਹੋਰ ਇਸ ਤੋਂ ਪਹਿਲਾਂ ਵੀ ਸੀਗਾ, ਅਸੀਂ ਜਗਰਾਉਂ ਵੀ ਜਾਣਾ ਸੀਗਾ। ਅਸੀਂ ਜਗਰਾਉਂ ਹੋ ਕੇ ਫਿਰ ਅਸੀਂ ਪਿੰਡ ਗਏ ਸੀਗੇ, ਕਿਉਂਕਿ ਸਾਡੇ ਉੱਧਰ ਵੀ ਇੱਕ ਦੋ ਕੰਮ ਜ਼ਰੂਰੀ ਰਹਿੰਦੇ ਸੀਗੇ। ਕਿਉਂਕਿ ਫਿਰ ਜਦੋਂ ਆਪਾਂ ਕਿਤੇ ਚਲੇ ਜਾਂਦੇ ਹਾਂ, ਫਿਰ ਜਿਹੜੇ ਕੰਮ ਹੁੰਦੇ ਹੁੰਦੇ ਲੇਟ, ਫਿਰ ਲੇਟ ਹੋਈ ਜਾਂਦੇ ਆ, ਹੋਈ ਜਾਂਦੇ ਆ। ਬਾਕੀ ਹੁਣ ਮੂਹਰੇ ਤਿਉਹਾਰ ਆ ਰਹੇ ਆ, ਹੈ ਨਾ, ਸਫਾਈਆਂ ਕਰਨੀਆਂ ਨੇ। ਮੈਨੂੰ ਤਾਂ ਉਹ ਚੀਜ਼ ਦਾ ਵੀ ਬਹੁਤ ਲੱਗਿਆ ਪਿਆ ਹੈਗਾ, ਸਾਰੀਆਂ ਭੈਣਾਂ ਨੂੰ ਹੁੰਦਾ ਗਾ ਕਿ ਆਪਾਂ ਸਫਾਈਆਂ ਕਰਨੀਆਂ ਨੇ, ਹੈ ਨਾ। ਮੈਂ ਦੇਖੂੰਗੀ ਇੱਕ ਇੱਕ ਕਰਕੇ ਕਰੂੰਗੀ ਜਾਂ ਮੈਂ ਹੈਲਪਰ ਨੂੰ ਬੁਲਾ ਲੂੰਗੀ। ਮੇਰਾ ਤਾਂ ਵੈਸੇ ਇਹੀ ਹੈ ਵੀ ਮੈਂ ਹੈਲਪਰ ਨੂੰ ਬੁਲਾ ਲੂੰਗੀ ਇੱਕ ਦਿਨ ਦੇ ਲਈ, ਉਹਦੇ ਕੋਲੋਂ ਮੇਨ ਮੋਟਾ ਮੋਟਾ ਕੰਮ ਕਰਾ ਲੂੰਗੀ, ਬਾਕੀ ਮੈਂ ਕਰ ਲੂੰਗੀ, ਹੈ ਨਾ। ਕਿਉਂਕਿ ਸਿਹਤ ਵੀ ਦੇਖਣੀ ਆ ਆਪਦਾ, ਫਿਰ ਇਕੱਲੇ ਕਹਿਰੇ ਹੈਗੇ ਆ, ਹੈ ਨਾ। ਜੇ ਮੁੜ ਕੇ ਫਿਰ ਐਂ ਹੁੰਦਾ ਗਾ ਇੱਕਦਮ ਆਪਾਂ ਕੰਮ ਕਰ ਲਈਏ, ਫਿਰ ਮੁੜ ਕੇ ਸਿਹਤ ਨਹੀਂ ਠੀਕ ਰਹਿਣੀ ਹੈਗੀ, ਬਿਮਾਰ ਹੋਵਾਂਗੇ ਤੇ ਕੀ ਫਾਇਦਾ, ਫਿਰ ਪੈਸੇ ਲੱਗਦੇ ਆ, ਹੈ ਨਾ, ਉੱਪਰ ਆਪਣੇ ਆਪ ਦੇ ਉੱਪਰ ਹੀ ਲਾਉਂਦੇ ਆ, ਬਿਨਾਂ ਮਤਲਬ ਤੋਂ ਹੀ ਲਾ ਲਈਦੇ ਆ, ਹੈ ਨਾ। ਇਹ ਚੀਜ਼ ਵੀ ਹੈਗੀ ਆ। ਤੇ ਡਬਲ ਮਾਈਂਡਡ ਜਿਹਾ ਹੈਗਾ ਮੇਰਾ ਮਨ ਵੈਸੇ ਵੀ। ਇੱਕ ਹੈਗਾ ਵੀ ਚਲੋ ਥੋੜ੍ਹਾ ਥੋੜ੍ਹਾ ਕਰਕੇ ਕਰ ਲਾਂ, ਤੇ ਜਾਂ ਫਿਰ ਸੀਰਤ ਦੇ ਪਾਪਾ ਨੂੰ ਨਾਲ ਲਾ ਲਾਂ ਜਾਂ ਹੈਲਪਰ ਨੂੰ, ਦੇਖਦੇ ਹਾਂ ਕਿੱਦਾਂ ਹੋਊਗਾ। ਤੇ ਦੀਵਾਲੀ ਤੋਂ ਪਹਿਲਾਂ ਪਹਿਲਾਂ ਤਾਂ, ਹੈ ਨਾ, ਸਾਰਿਆਂ ਨੂੰ ਪਤਾ ਹੀ ਹੁੰਦਾ ਗਾ ਵੀ ਆਪਾਂ ਆਪਣੇ ਘਰ ਨੂੰ ਸਵਾਰਨਾ, ਸ਼ਿੰਗਾਰਨਾ, ਡੈਕੋਰੇਟ ਕਰਨਾ ਗਾ। ਤੇ ਕਾਫੀ ਕੁਛ ਪਲਾਨ ਕਰੀ ਬੈਠੀ ਹਾਂ ਕਿ ਮੈਂ ਇੱਦਾਂ ਇੱਦਾਂ ਕਰੂੰਗੀ। ਤੇ ਫਿਰ ਦੇਖੋ ਬਾਕੀ ਸਿਹਤ ਸਾਥ ਦਿੰਦੀ ਹੈ, ਕਦੋਂ ਤੋਂ ਮੈਂ ਸਟਾਰਟ ਕਰਦੀ ਹਾਂ। ਤੇ ਬਾਕੀ ਕਾਫੀ ਲੋਕਾਂ ਨੇ ਤਾਂ ਸਟਾਰਟ ਕਰ ਵੀ ਦਿੱਤੀ ਹੈ, ਕਾਫੀ ਭੈਣਾਂ ਨੇ ਵੀ ਸਟਾਰਟ ਕਰਤੀ ਹੈ। ਤੇ ਬਾਕੀ ਚਲੋ ਜੀ, ਇਹ ਹੋ ਗਿਆ ਡਨ ਆਪਣਾ ਕੰਮ ਇੱਥੇ।
ਅਸੀਂ ਖੜੇ ਸੀ, ਹੁਣ ਫਾਟਕਾਂ ਤੇ ਜਾ ਰਹੇ ਹਾਂ ਆਪਾਂ ਸੀਰਤ ਦੇ ਨਾਨਕੀ, ਪਰ ਫਾਟਕ ਲੱਗੇ ਮਿਲ ਗਏ ਸਾਨੂੰ ਹਜੇ। ਦੇਖੋ ਟ੍ਰੇਨ ਕਿਹੜੀ ਸਾਈਡ ਤੋਂ ਆਉਂਦੀ ਆ। ਤੇ ਸੀਰਤ ਸਾਡਾ ਇੱਧਰ ਸੁੱਤਾ ਪਿਆ ਵਾ ਘੂਕ, ਇਹਨੂੰ ਕੋਈ ਪਤਾ ਨਹੀਂ ਵੀ। ਪਰ ਸਾਹਮਣੇ ਉਹ ਹਜੇ ਪਤਾ ਨਹੀਂ ਕਦੋਂ ਕਦੇ ਲੱਗੀ ਹੋਈ ਆ, ਦੇਖਦੇ ਆ ਕਦੋਂ ਤੱਕ ਆਉਂਦੀ ਆ ਟ੍ਰੇਨ। ਖਾਈ ਜਾਂਦੇ ਆ ਇੱਧਰ, ਨਹੁੰ ਖਾਈ ਜਾਂਦੇ ਆ ਇੱਧਰ ਬੈਠੇ। ਹੋਰ ਕੁਛ ਹੈ ਨਹੀਂ ਰੋਟੀ ਖਾਣ ਨੂੰ, ਕੁਛ ਹੋਰ ਖਾਣ ਨੂੰ ਹੈ ਨਹੀਂ।
ਨਹੁੰ ਦਾ ਆਪਦਾ ਟੇਸਟ ਆ, ਜਿਵੇਂ ਕੋਈ ਫਰੂਟ ਦਾ ਆਪਦਾ ਟੇਸਟ ਹੁੰਦਾ, ਰੋਟੀ ਦਾ ਆਪਦਾ ਹੁੰਦਾ ਵਾ।
ਇਹ ਨਹੁੰ ਖਾਣੇ। ਸਿਹਤ ਸਾਡੀ ਹਜੇ ਖਰਾਬ ਹੀ ਆ, ਕੋਈ ਜ਼ਿਆਦਾ ਸਹੀ ਨਹੀਂ ਹੈਗੀ।
ਹੈਂ?
ਮੈਂ ਕਿਹਾ ਸਿਹਤ ਕੋਈ ਜ਼ਿਆਦਾ ਸਹੀ ਨਹੀਂ ਹੈਗੀ, ਮਤਲਬ ਠੀਕ ਆ, 100% ਨਹੀਂ।
ਉਹੀ ਤਾਂ ਮੈਂ ਕਿਹਾ ਵਾ ਵੀ ਉਹਦੇ ਕਰਕੇ ਫਿਰ ਅਸੀਂ ਉੱਥੇ ਗੇੜਾ ਕੱਢ ਆਈਏ।
ਵੀ ਚਲੋ ਮਨ ਕੁਛ ਹੋਰ ਹੋ ਜਾਂਦਾ ਗਾ। ਘਰੇ ਇਕੱਲਿਆਂ 'ਚ ਹੁੰਦੇ ਆ ਨਾ, ਬੰਦਾ ਸੋਚੀ ਜਾਂਦਾ ਵੀ ਮੈਂ ਬਿਮਾਰ ਆ, ਮੈਂ ਬਿਮਾਰ ਆ। ਸਾਨੂੰ ਐਂ ਸੀਗਾ ਵੀ ਚਲੋ ਸੀਰਤ ਦੇ ਨਾਨਕੀ ਚੱਲਦੇ ਆ ਤੇ ਇੰਨੇ ਨਾਲ ਮਨ ਜਿਹਾ ਕੁਛ ਹੋਰ ਹੋ ਜਾਂਦਾ। ਤੇ ਹੁਣ ਜਾ ਕੇ ਅੱਗੇ ਕਰਾਂਗੇ ਆਪਾਂ ਵੀਡੀਓ ਨੂੰ ਕੰਟੀਨਿਊ।
ਉੱਥੋਂ ਦਾ ਸੀ ਉਹ।
ਦੋਦਰਾਂ ਦਾਦਰਾਂ ਕੁਛ ਐਂ ਜਿਹੇ।
ਹਾਂ, ਇਹ ਪੱਤੇ ਪੈਂਦਾ ਦੋ ਦੋ ਪੱਤੇ। ਇੰਨਾ ਪੈਸਾ ਵਾਧਾ ਨਹੀਂ ਸਰਪੰਚੀ ਚ ਹੁਣ।
ਨਹੀਂ, ਨਹੀਂ, ਨਹੀਂ।
ਅੱਗੇ ਸੀਗੇ।
ਆਹ ਦੇਖੀ ਲੈ, ਪੈਂਟ ਸਾਰੀ ਗਿੱਲੀ ਕਰਤੀ ਲੈ।
ਆ
ਪਾਪਾ ਨੇ ਸੀ ਕਰ।
ਨਾ ਤੂੰ ਪੁੱਠੇ ਕੰਮ ਕਰੀ ਜਾਇਆ ਕਰ ਤੂੰ।
ਸੀਰਤ ਦੀ ਆ ਮਾਸੀ।
ਆ ਪਾਣੀ ਡੋਲ੍ਹਤਾ ਪਾਪਾ ਦੀ ਪੈਂਟ ਗਿੱਲੀ ਕਰਤੀ। ਓਏ ਐਲਤੀ ਸੀਰਤ। ਹੁਣ ਖੁਸ਼ ਹੋਇਆ ਫਿਰਦਾ।
ਅੱਗੇ ਮੰਜੇ ਤੇ ਡੋਲ੍ਹਤਾ।
ਆਪਾਂ ਨਾ ਚੱਲੀਏ। ਤੇਰੇ ਕੁੱਤ ਪੈਣੀ ਆ ਤੇਰੇ।
ਡਿੱਗ ਨਾ ਪਈਂ ਮਗਰ।
ਪੁੱਤ। ਓਏ ਹੋ, ਉਰੇ ਆ ਜਾ ਪੁੱਤ, ਆ ਜਾ। ਆਹ ਸਾਰੀ ਪੈਂਟ ਗਿੱਲੀ ਕਰਤੀ ਤੂੰ। ਉਰੇ ਆ, ਗੱਲ ਦੱਸਾਂ ਇੱਕ। ਉਰੇ, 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 ਵਧੀਆ, ਵਧੀਆ, ਵਧੀਆ। ਓ, ਉਹਦੇ ਮੰਮਾ ਗਿੱਲੀ ਹੋ ਗਈ। ਮੈਨੂੰ ਕੁੱਤੇ ਮੈਨੂੰ ਹੈ ਕਰਦੇ, ਮੰਮਾ ਨੂੰ ਹੈ ਕਰਦੇ ਫਿਰ। ਹੈ ਕਰਦੇ ਮੰਮਾ ਨੂੰ।
ਕੱਚਾ ਹੋਇਆ ਯਾਰ।
ਕੱਚ, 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 ਐਂ ਕਰਦੇ।
ਘਰੇ ਹੀ ਲੱਗ ਗਏ ਹੋਣਗੇ।
ਆਇਓ। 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 ਆਇਓ।
ਆ ਚੱਪਲਾਂ ਉੱਪਰ ਸਜਾਈਆਂ, ਚੱਪਲਾਂ। ਗਿੱਲਾ ਕਰ ਲਿਆ ਨਾ ਡਸਟਰ ਤੁਸੀਂ। ਦੋਨੇ ਭੈਣਾਂ ਖੇਡਣ ਲੱਗੀਆਂ ਹੋਈਆਂ। ਤੇ ਨੈਕਸਟ ਮਾਰਨਿੰਗ ਦੀ ਵੀਡੀਓ ਆ ਤੇ ਰਾਤ ਅਸੀਂ ਵਲੌਗ the and ਕਰਨਾ ਭੁੱਲ ਹੀ ਗਏ ਤੇ ਹੁਣ ਇਹ ਦੋਨੋਂ ਖੇਡਣ ਲੱਗੇ ਹੋਏ। ਚੱਪਲ ਥੱਲੇ ਕਰ ਪੁੱਤ ਟੇਬਲ ਤੋਂ। ਇਹ ਦੋਨੋਂ ਜਾਣੇ ਲੱਗੇ ਹੋਏ ਆ ਖੇਡਣ। ਤੇ ਸੀਰਤ, ਲਿਖ ਲੈਣ ਦੋ, ਲਿਖੋ ਵੀ, ਸੁੱਕ ਲੈਣ ਦੋ ਹੁਣ। ਲਿਖੋ, ਕੀ ਲਿਖਦੇ ਹੋ? B?
A B C D।
D, ਬਸ ਸੀਰਤ ਦੀ ਕੱਲੀ ਡੀ। ਚਲੋ ਜੀ, ਬਾਕੀ ਇਹ ਵਾਲੀ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ, ਬਾਕੀ ਅੱਗੇ ਨੈਕਸਟ ਵੀਡੀਓ ਆਪਾਂ ਸਟਾਰਟ ਕਰਾਂਗੇ। ਤੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਓਕੇ ਜੀ, ਟੇਕ ਕੇਅਰ, ਬਾਏ।
ਆਜੋ ਪਾਪਾ। ਆਜੋ। ਆਜੋ ਪਾਪਾ। ਆਜੋ। ਆਜੋ। ਪਾਪਾ ਨੂੰ ਤੂੰ ਕਿ ਪਾਪਾ ਜੀ ਆ ਜਾਓ। ਆਜੋ। ਪਾਪਾ। ਆਜੋ। ਆਜੋ। ਆਜੋ।